Waheguru ਜੀ। ਸਤਨਾਮ ਸ਼੍ਰੀ Waheguru. ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੁਣ ਯਾਰ ਹਮਾਰੇ ਸੱਜਣ, ਇਕ ਕਰੋ ਬੇਨੰਤੀਆ। ਤਿਸ ਮੋਹਨ ਲਾਲ ਪਿਆਰੀ, ਹਉ ਫਿਰੋਂ ਖਜੰਤੀਆ। ਸਗਲ ਭਵਨ ਕੇ ਨਾਇਕਾ, ਸਾਨੂੰ ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਸਾਰੇ ਪੜਿਆ ਕਰੋ। ਸਗਲ ਭਵਨ ਕੇ ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ।
ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ। ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਹਾਂ ਸਗਲ ਪਵਨ ਕੇ। ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ। ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨਾ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਸਰਬ ਸੰਗਤ, ਆਪ ਸਾਰੀਆਂ ਸੰਗਤਾਂ ਰਾਜੇ ਜੋਗੀ ਕਾਰਕ ਮਹਾਪੁਰਖਾਂ ਦੇ ਤਪੋ ਅਸਥਾਨ ਤੇ ਪਹੁੰਚ ਕਰਕੇ ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਸੱਚਖੰਡ ਦਰਬਾਰ ਵਿੱਚ ਜੁੜ ਬੈਠੇ ਹੋ। ਨੌ ਸਾਲ ਦਾ ਸਮਾਂ ਬੀਤ ਗਿਆ ਸਾਧ ਸੰਗਤ। ਨੌ ਦਸੰਬਰ ਦੋ ਹਜ਼ਾਰ ਚੌਦਾਂ, ਜਿਸ ਦਿਨ ਸੰਤ ਮਹਾਰਾਜ ਜੀ ਸ਼੍ਰੀ ਹਜੂਰ ਵੈਰਾਗ ਔਰ ਤਿਆਗ ਦੀ ਮੂਰਤ ਧੰਨ ਧੰਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਭੋਰਾ ਸਾਹਿਬ ਰਾੜਾ ਸਾਹਿਬ ਵਾਲੇ ਸਾਡੇ ਵਿੱਚੋਂ ਸਰੀਰ ਕਰਕੇ ਚਲੇ ਗਏ, ਜਿਨ੍ਹਾਂ ਨੇ ਸਾਰਾ ਜੀਵਨ ਧੰਨ ਸੰਤ ਮਹਾਰਾਜ ਜੀ ਵੱਡੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਧੰਨ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਜੀ, ਦੋਹਾਂ ਮਹਾਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਸਭ ਤੋਂ ਵੱਡੀ ਗੱਲ ਸਾਧ ਸੰਗਤ ਆਗਿਆ ਵਿੱਚ ਰਹੇ।
ਮਹਾਰਾਜ ਜੀ ਬਚਨ ਕਰਿਆ ਕਰਦੇ ਨਾ, ਆਗਿਆ ਸਮ ਨਹੀਂ ਸਾਹਿਬ ਸੇਵਾ, ਆਗਿਆ ਤੋਂ ਵੱਡੀ ਕੋਈ ਸੇਵਾ ਨਹੀਂ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ, ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਮਹਾਰਾਜ ਜੀਆਂ ਦਾ ਜੀਵਨ ਬਚਪਨ ਵਿੱਚ ਹੀ ਸੰਤ ਮਹਾਰਾਜ ਬਾਬਾ ਤੇਜਾ ਸਿੰਘ ਮਹਾਰਾਜ ਜੀ ਪਹੀੜ ਨਗਰ ਦੀ ਸੰਗਤ ਨਾਲ ਗੋਇੰਦਵਾਲ ਸਾਹਿਬ ਗਏ। ਬੌਲੀ ਸਾਹਿਬ ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ, ਜਿਹੜਾ ਗੁਰਸਿੱਖ ਚੁਰਾਸੀ ਇਸ਼ਨਾਨ ਚੁਰਾਸੀ ਜਾਪ ਸ੍ਰੀ ਜਪਜੀ ਸਾਹਿਬ ਦੇ ਕਰਦਾ, ਉਸ ਦੀ ਚੁਰਾਸੀ ਕੱਟੀ ਜਾਂਦੀ ਹੈ। ਸਾਧ ਸੰਗਤ, ਮਹਾਰਾਜ ਜੀ ਦੀ ਅੱਠ ਦਸ ਸਾਲ ਦੀ ਅਵਸਥਾ ਸੀ, ਬੜੀ ਛੋਟੀ ਏਜ। ਮਹਾਰਾਜ ਜੀ ਸੰਗਤਾਂ ਨਾਲ ਗਏ, ਸੰਗਤ ਆਰਾਮ ਕਰਨ ਲੱਗ ਪਈ, ਪਰ ਧੰਨ ਸੰਤ ਮਹਾਰਾਜ ਬਾਬਾ ਤੇਜਾ ਸਿੰਘ ਜੀ ਰਾਤ ਦੇ ਸਮੇਂ ਆਰੰਭ ਕੀਤੀ ਅਰਦਾਸ ਕਰਕੇ ਚੁਰਾਸੀ ਜਾਪ ਚੁਰਾਸੀ ਇਸ਼ਨਾਨ, ਤਕਰੀਬਨ ਤੇਰਾਂ ਘੰਟਿਆਂ ਦੇ ਵਿੱਚ ਸਾਧ ਸੰਗਤ ਭੋਗ ਪਾ ਦਿੱਤਾ। ਗੱਜ ਕੇ ਆਖੋ ਸਤਨਾਮ ਸ਼੍ਰੀ। ਅੱਠ ਦਸ ਸਾਲ ਦੀ ਅਵਸਥਾ ਵਿੱਚ ਹੋਨਹਾਰ ਬਿਰਵਾਨ ਕੇ ਹੋਤ ਚੀਕ ਨੇ ਪਾ। ਮਹਾਰਾਜ ਜੀ ਦਸਮ ਦੀ ਬਾਣੀ ਦੇ ਇੰਨੇ ਸਾਧ ਸੰਗ ਅਭਿਆਸੀ ਸਨ ਵੱਡੇ ਮਹਾਰਾਜ ਜੀ, ਆਪ ਉਹਨਾਂ ਤੋਂ ਅਕਾਲ ਉਸਤਤ ਸਾਹਿਬ, ਬਚਿੱਤਰ ਨਾਟਕ ਐਸੀਆਂ ਮਹਿੰਗੀਆਂ ਬਾਣੀਆਂ ਸਰਵਣ ਕਰਿਆ ਕਰਦੇ। ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਮਹਾਰਾਜ ਜੀ, ਉਹ ਵੀ ਆਪਣੇ ਦੀਵਾਨਾਂ ਵਿੱਚ ਦੱਸਿਆ ਕਰਦੇ ਨੇ ਕਿਸ ਤਰ੍ਹਾਂ ਮਹਾਰਾਜ ਜੀ ਦਾ ਬਾਣੀ ਦਾ ਅਭਿਆਸ ਸੀ। ਸਾਧ ਸੰਗਤ, ਜੋ ਸਾਡੇ ਸਾਰਿਆਂ ਵਾਸਤੇ ਇੱਕ ਇਨਸਪੀਰੇਸ਼ਨ ਸੀ, ਆਇਓ ਸੁਣਨ ਪੜਨ ਕੋ ਬਾਣੀ। ਮਹਾਰਾਜ ਜੀਆਂ ਨੂੰ ਗਿਆਨ ਨੂੰ ਇੰਨੇ ਸਾਲ ਹੋ ਗਏ, ਹਰ ਰੋਜ਼ ਸਿਮਰਨ ਕਰਦਿਆਂ ਬਾਣੀ ਪੜ੍ਹਦਿਆਂ ਮਹਾਰਾਜ ਜੀਆਂ ਦੀ ਯਾਦ ਚਿੱਤ ਵਿੱਚ ਆਉਂਦੀ ਹੈ। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ, ਜਗਿਆਸੂਆਂ ਦੇ ਮਨ ਵਿੱਚ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਸਾਧ ਸੰਗਤ, ਆਪਾਂ ਤਾਂ ਜਿਉਂਦੀ ਗੁਰਮੁਖਾਂ ਦੇ ਦਰਸ਼ਨਾਂ ਦੇ ਨਾਲ ਆ। ਜਿਵੇਂ ਰਾਗੀ ਸਿੰਘ ਕੱਲ ਵੀ ਰਾਗ ਦਰਬਾਰ ਸਜਿਆ, ਮਹਾਰਾਜ ਜੀ ਦੇ ਹੁੰਦਿਆਂ ਵੀ ਕੈਸੇ ਮਹਾਨ ਰਾਗੀ ਭਾਈ ਬਲਵੀਰ ਸਿੰਘ ਜੀ ਜੈਸੇ ਮਹਾਰਾਜ ਜੀ ਦੇ
पापा, यहाँ से अपना प्लॉट शुरू होता है। मैं आपको लेआउट दिखाता हूँ। ये आपका रूम और ये साथ में बालकनी और
ਹੁੰਦਿਆਂ ਗਾਇਨ ਸੰਗਤਾਂ ਨੂੰ ਸ਼ਬਦ Kirtan ਕਰਵਾਇਆ ਕਰਦੇ। ਜਦੋਂ ਮਹਾਰਾਜ ਜੀਆਂ ਨੇ ਸਟੇਜ ਤੇ ਆਉਣਾ, ਸਰਦਾਰ ਰਣਧੀਰ ਸਿੰਘ ਹੁਣਾਂ ਨੇ ਜੈਕਾਰਾ ਲਾਉਣਾ, ਐਸਾ ਸਾਧ ਸੰਗੋ ਆਨੰਦਮਈ ਸਮਾਂ ਸੀ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਉਹ ਸਮਾਂ ਧੰਨ ਸੀ। ਕਈ ਵਾਰ ਇਹ ਅਵਸਥਾ ਬਣ ਜਾਂਦੀ ਹੈ ਜਗਿਆਸੂਆਂ ਦੀ ਦਰਸ਼ਨਾਂ ਦੀ ਤਾਂਘ ਦੇ ਵਿੱਚ। ਇਹ ਆਪਾਂ ਅਰਦਾਸ ਵੀ ਕਰਦੇ ਹਾਂ, ਮਹਾਰਾਜ ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਾਹਾਂ ਸੋ ਸੱਜਣ ਟੋਲ। ਇਹ ਜਗਿਆਸੂ ਦੀ ਅਰਦਾਸ ਹੈ ਹਰ ਰੋਜ਼ ਦੀ। ਉੱਡ ਕੇ ਗੁਰਾਂ ਨੂੰ ਮਿਲਦਾ ਜੀ ਖੰਭ ਵਿਕਦੇ ਹੋਣ ਬਜ਼ਾਰੀ, ਉੱਡ ਕੇ ਗੁਰਾਂ ਨੂੰ ਮਿਲ ਜਾ ਵਿਕਦੇ ਹੋਣ ਬਜ਼ਾਰੀ।
ਉੱਡ ਕੇ ਗੁਰਾਂ ਨੂੰ ਮਿਲਜਾਂ। ਵਿਕਦੇ ਹੋਣ ਬਜ਼ਾਰੀ, ਜੇ ਖੰਭ ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰੀ, ਜੇ ਖੰਭ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲਜਾਂ, ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲਜਾਂ, ਜੇ ਖੰਭ ਵਿਕਦੇ ਹੋਣ ਬਜ਼ਾਰੀ। ਖੰਭ ਵਕਾਂਦੜੇ ਜੇ ਲਹਾਂ ਕਿੰਨਾ ਸਾਵੀ, ਤਨ ਜੜਾਈ ਆਪਣੇ ਲਾਹਾਂ ਸੋ ਸੱਜਣ ਟੋਲ। ਤਾਂ ਤੇ ਆਓ ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ਼ਾ ਗਾਵੈ। ਸੰਤ ਜੀ ਮਹਾਰਾਜ ਆਪਣੇ ਵਿੱਚ ਸੁਭਾਇਮਾਨ ਨੇ, ਸੰਗਤਾਂ ਦੇ ਦਰਸ਼ਨ ਕਰਨਗੇ। ਆਓ ਹੋਰ ਵੀ ਸੰਤ ਗਿਆਨੀ ਹਰੀ ਸਿੰਘ ਜੀ ਮਹਾਂਪੁਰਖ ਰੰਧਾਵੇ ਵਾਲੇ ਮਹਾਂਪੁਰਖਾਂ ਦੇ ਸੁਪੁੱਤਰ ਭਾਈ ਗੁਰਪ੍ਰੀਤ ਸਿੰਘ ਜੀ, ਸਾਰੇ ਉੱਤਮ ਸ਼ਲੋਕ ਸਾਧ ਕੇ ਬਚਨ ਮਲੀਕ ਲਾਲ ਇਹ ਰਤਨ। ਆਓ ਅਗਲਾ ਸਮਾਂ ਪ੍ਰੇਮ ਨਾਲ ਮਹਾਂਪੁਰਖਾਂ ਤੋਂ ਸਰਵਣ ਕਰਨਾ, ਭੁੱਲ ਤੇ ਖਿਮਾ ਬਖਸ਼ਣੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Bhai Arshnoor Singh ji ਦਾ ਬਹੁਤ ਬਹੁਤ ਧੰਨਵਾਦ।